ਨੂੰ ਲੈ ਕੇ ਵੱਡਾ ਐਲਾਨ ਕੀਤਾ ਹੈ। ਹਾਲਾਂਕਿ ਚਰਚਾਵਾਂ ਚੱਲ ਰਹੀਆਂ ਸਨ ਕਿ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ ਉਹ ਆਪਣਾ ਅਸਤੀਫਾ ਵਾਪਸ ਲੈ ਸਕਦੇ ਨੇ, ਲੇਕਿਨ ਹੁਣ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਾਰੀ ਸਥਿਤੀ ਆ ਜਿਹੜੀ ਉਹ ਸਪਸ਼ਟ ਕਰ ਦਿੱਤੀ ਗਈ ਹੈ। ਹਰਜਿੰਦਰ ਸਿੰਘ ਧਾਮੀ ਨੇ ਜਿਹੜੇ ਉਹ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਿੰਘ ਸਾਹਿਬ giani raghbir singh ਦੇ ਨਾਲ ਉਹਨਾਂ ਦੀ ਰਿਹਾਇਸ਼ ਉੱਤੇ ਜਾ ਕੇ ਮੁਲਾਕਾਤ ਕੀਤੀ ਜਾਂਦੀ ਹੈ। ਤਾਂ ਇਸ ਦੌਰਾਨ ਮੀਡੀਆ ਨਾਲ ਵੀ ਉਹਨਾਂ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਅਤੇ ਆਪਣੇ ਅਸਤੀਫੇ ਬਾਰੇ ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ। ਹਾਲਾਂਕਿ ਭਲਕੇ ਅੰਤਰਿਮ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਜਿਸ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਫੈਸਲਾ ਹੈ ਜਿਹੜਾ ਉਹ ਲਿਆ ਜਾਣਾ ਹੈ। ਤਾਂ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਉਹ ਆਪਣਾ ਅਸਤੀਫਾ ਵਾਪਸ ਨਹੀਂ ਲੈਣਗੇ। ਪਹਿਲੀ ਵਾਰ ਮੀਡੀਆ ਦੇ ਅੱਗੇ ਖੁੱਲ੍ਹ ਕੇ ਹਰਜਿੰਦਰ ਸਿੰਘ ਧਾਮੀ ਨੇ ਜਿਹੜੇ ਉਹ ਬੋਲੇ ਨੇ। ਤੁਰਦੇ ਤੁਰਦੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਆ ਜਿਹੜਾ ਉਹ ਮੀਡੀਆ ਦੇ ਨਾਲ ਕੀਤਾ ਹੈ ਅਤੇ ਕੁਝ ਹੋਰ ਗੱਲਾਂ ਬਾਤਾਂ ਨੇ ਜਿਹੜੀਆਂ ਉਹ ਵੀ ਹੋਈਆਂ ਨੇ। ਤਾਂ sgpc ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣ ਤੋਂ ਬਾਅਦ ਉਹ ਦੂਜੀ ਵਾਰ ਸਿੰਘ ਸਾਹਿਬ giani raghbir singh ਨੂੰ ਮਿਲੇ ਨੇ। ਪਹਿਲਾਂ giani raghbir singh ਨੇ ਉਹਨਾਂ ਦੀ ਰਿਹਾਇਸ਼ ਉੱਤੇ ਜਾ ਕੇ ਮੁਲਾਕਾਤ ਕੀਤੀ ਸੀ ਅਤੇ ਕਿਹਾ ਸੀ ਕਿ ਉਹ ਅਸਤੀਫਾ ਵਾਪਸ ਨਾ ਲੈਣ। ਤਾਂ ਮੀਡੀਆ ਅੱਗੇ ਵੀ giani raghbir singh ਕਹਿ ਚੁੱਕੇ ਨੇ ਕਿ ਹਰਜਿੰਦਰ ਸਿੰਘ ਧਾਮੀ ਵਰਗੀਆਂ ਸ਼ਖਸੀਅਤਾਂ ਦੀ ਪੰਥ ਨੂੰ ਬੜੀ ਲੋੜ ਹੈ, ਉਹਨਾਂ ਨੂੰ ਅਸਤੀਫਾ ਵਾਪਸ ਲੈਣ ਦੀ ਮੈਂ ਅਪੀਲ ਕਰਦਾ ਹਾਂ। ਦੂਜੇ ਪਾਸੇ ਅਕਾਲੀ ਆਗੂ ਬਿਕਰਮ ਮਜੀਠੀਆ ਵੀ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਚੁੱਕੇ ਨੇ। ਹੋਰ ਵੱਖੋ ਵੱਖ ਲੀਡਰ ਨੇ ਜਿਹੜੇ, ਜਾਂ ਫਿਰ akali dal ਦੇ ਕਹਿ ਲਓ ਜਾਂ ਫਿਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਕਹਿ ਲਓ, ਉਹ ਵੀ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਚੁੱਕੇ ਨੇ। ਲੇਕਿਨ ਹਰਜਿੰਦਰ ਸਿੰਘ ਧਾਮੀ ਨੇ ਅੱਜ ਸਪਸ਼ਟ ਕਰ ਦਿੱਤਾ ਹੈ। ਤਾਂ ਸਾਫ਼ ਜ਼ਾਹਿਰ ਹੈ ਕਿ ਕੱਲ੍ਹ ਨੂੰ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਪ੍ਰਵਾਨ ਹੋ ਸਕਦਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ sgpc ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ। ਇਸ ਗੱਲ ਦਾ ਜ਼ਿਕਰ ਉਹਨਾਂ ਨੇ ਕੀਤਾ ਹੈ ਕਿ ਬਦਲਾਅ ਹੈ ਜਿਹੜਾ ਉਹ ਸਮੇਂ ਦੇ ਨਾਲ ਆਉਂਦਾ ਰਹਿੰਦਾ ਹੈ। ਤਾਂ ਕੀ ਕੁਝ ਕਹਿਣਾ ਹੈ ਹਰਜਿੰਦਰ ਸਿੰਘ ਧਾਮੀ ਦਾ ਇਸ ਪੂਰੇ ਮਾਮਲੇ ਬਾਰੇ, ਆਓ ਦੇਖਦੇ ਹਾਂ।
ਫਾਰਮਲ ਫਾਰ ਫਾਰਮਲ ਫਾਰਮਲ ਤੌਰ ਤੇ
ਜੀ ਖਲੋ ਕੇ ਦੱਸ ਦਿਓ।
ਪ੍ਰਧਾਨ ਜੀ, ਅਸਤੀਫੇ ਨੂੰ ਲੈ ਕੇ ਕੀ ਹੋਣਾ?
ਸੱਚ ਸੱਚਖੰਡ ਸੱਚਖੰਡ ਨਮਸਕਾਰ ਕਰਨ ਆਇਆ ਸੀ ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ।
ਜੀ।
ਪਰ ਸਿੱਖ ਕੌਮ ਇੰਤਜ਼ਾਰ
ਗਿਆਨੀ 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 ਗਿਆਨੀ
ਸਿੰਘ ਸਾਹਿਬ, ਪ੍ਰਧਾਨ ਜੀ, ਅਸਤੀਫੇ ਨੂੰ ਲੈ ਕੇ
ਕਰ ਰਹੀ ਹੈ ਤੁਹਾਡੇ ਅਸਤੀਫੇ ਤੇ ਵਾਪਸ ਲੈਣ ਦਾ ਕੀ ਅੱਗੇ?
ਉਹ ਗੱਲ ਉਹ ਗੱਲਾਂ ਉਹ ਮੈਂ ਉਹ ਜਿਹੜਾ ਮੈਂ ਦੇਣਾ ਸੀ ਦੇਤਾ।
ਪਰ ਸਰ, ਜਿਹੜਾ ਅਸਤੀਫੇ ਨੂੰ ਲੈ ਕੇ ਇਹ ਵੀ ਚਰਚਾਵਾਂ ਉੱਠ
ਇਹ ਹੁਣ ਵਰਕਿੰਗ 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 ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਉਹਨਾਂ ਦਾ ਆਪਣੇ ਪੈਰੋਗੇਟਿਵ ਆ।
ਪੰਜ ਮੈਂਬਰੀ ਕਮੇਟੀ ਵੱਲੋਂ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ, ਫਿਰ ਉਹਨਾਂ ਹਾਲਾਤਾਂ ਦੇ ਵਿੱਚ?
ਚਲੋ ਫਿਰ ਮੈਂ ਸੋਚੂੰਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਆ।
ਪਰ ਪ੍ਰਧਾਨ ਜੀ, ਇਹ ਗੱਲਬਾਤ ਤੁਹਾਨੂੰ ਮਨਾਉਣ ਦੀ ਕੋਸ਼ਿਸ਼ ਜਿਹੜੀ ਹੈ ਕਿ ਕੀਤੀ ਜਾ ਰਹੀ ਹੈ, ਰਿਹਾਇਸ਼ ਤੇ ਪਹੁੰਚੇ ਸਰ ਬਿਕਰਮ ਮਜੀਠੀਆ ਵੀ ਜੀ, ਕੀ ਗੱਲਬਾਤ
ਪੰਜ ਮੈਂਬਰੀ ਕਮੇਟੀ ਵੀ ਪਹੁੰਚੀ, ਸਿੰਘ ਸਾਹਿਬ giani raghbir singh ਵੀ ਪਹੁੰਚੇ।
ਫੋਟੋ ਕਰਨੀ ਯਾਰ ਜਸਕਰਨ, ਫੋਟੋ ਕਰਨੀ ਹੈ।
ਚਲੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਮੇਰੇ ਤੇ ਯਕੀਨ ਕਰਦੇ ਆ, ਪਰ ਮੈਂ ਜਿਹੜਾ ਬੇਨਤੀ ਕਹੀ ਆ ਇਹ ਕਿਉਂਕਿ ਮੈਂ ਤਾਂ ਦੇ ਚੁੱਕਾ ਸੀ ਭਾਈ, ਹੁਣ ਵਰਕਿੰਗ ਕਮੇਟੀ ਆਪਣੇ ਐਗਜ਼ੈਕਟਿਵ ਕਮੇਟੀ ਦੇਖੂਗੀ sgpc ਦੀ ਕੀ ਕਰਨਾ ਉੱਤੇ।
ਪਰ ਪ੍ਰਧਾਨ ਜੀ, ਹੁਣ ਚਰਚਾਵਾਂ ਇਹ ਵੀ ਉੱਠਦੀਆਂ ਕਿ ਇਹ ਜਥੇਦਾਰ ਦੀ ਵੀ ਕੁਰਸੀ ਜਿਹੜੀ ਖਾਲੀ ਹੋ ਸਕਦੀ ਹੈ, ਜੋ ਚਰਚਾਵਾਂ ਨੇ।
ਹਾਂ ਬਸ। ਪ੍ਰਧਾਨ ਜੀ,
ਉਹ ਚਰਚਾ ਕਾਹਨੂੰ ਐਵੇਂ ਕਰੀ ਜਾਂਦੇ, ਜਿਹੜੀ ਗੱਲ ਹੀ ਨਹੀਂ ਉਹਨੂੰ ਆਪਾਂ ਚਰਚਾ ਬਣਾ ਲੈਨੇ, ਕੋਈ ਚਰਚਾ ਨਹੀਂ ਇਦਾਂ ਦੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਆ ਰਹੀ ਹੈ ਜੀ ਜੋ।